Amazing! Wow! Amazing!
Good morning to all. My name is Adardeep Singh and my friend name is Princedeep Singh. ਅੱਜ ਅਸੀਂ ਤੁਹਾਨੂੰ ਕੁਝ ਦੇਸੀ ਮਹੀਨੇ ਤੇ ਰੁੱਤਾਂ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ, ਜਿਵੇਂ ਕਿ
Amazing!
ਸਰਦੀ ਦੀ ਰੁੱਤ। ਇਹ ਰੁੱਤ ਅੱਸੂ ਦੇ ਮਹੀਨੇ ਤੋਂ ਸ਼ੁਰੂ ਹੋ ਕੇ ਕੱਤਕ ਅਤੇ ਮੱਘਰ ਦੇ ਮਹੀਨੇ ਤੱਕ ਚੱਲਦੀ ਹੈ। ਇਸ ਦੇਸੀ ਮਹੀਨਿਆਂ ਦੇ ਨਾਲ ਇੱਕ ਕਵਿਤਾ ਵੀ ਹੈ, ਜਿਸ ਦਾ ਨਾਮ ਹੈ ਬਾਰਾਂਮਾਂਹ ਕਵਿਤਾ। ਇਹ ਕੁਝ ਇਸ ਪ੍ਰਕਾਰ ਹੈ। ਚੇਤ ਮਹੀਨਾ ਚੜ੍ਹਦਾ ਹੈ, ਕਣਕੀ ਸੋਨਾ ਮਰਦਾ ਹੈ। ਵਿਸਾਖ ਵਿਸਾਖੀ ਮਨਾਉਂਦੇ ਹਾਂ, ਦਾਣੇ ਘਰ ਵਿੱਚ ਲਿਆਉਂਦੇ ਹਾਂ। ਜੇਠ ਮਹੀਨਾ ਲੂਆਂ ਦਾ, ਪਾਣੀ ਸੁੱਕਦਾ ਖੂਹਾਂ ਦਾ। ਹਾੜ ਮਹੀਨਾ ਤਪਦਾ ਹੈ, ਸਾਨੂੰ ਅੰਦਰੇ ਰੱਖਦਾ ਹੈ। ਸਾਉਣ ਚ ਬੱਦਲ ਵਸਦੇ ਨੇ, ਅੰਬ ਜਮੋਈ ਰਸਦੇ ਨੇ। ਭਾਦੋਂ ਧੁੱਪਾਂ ਕਹਿਰ ਦੀਆਂ, ਛੜੀਆਂ ਕਈ ਕਈ ਕਹਿਰ ਦੀਆਂ। ਅੱਸੂ ਮਹਾ ਨਿਰਾਲਾ ਹੈ, ਨਾ ਗਰਮੀ ਨਾ ਪਾਲਾ ਹੈ। ਕੱਤਕ ਵੰਡੇ ਚਾਨਣੀਆਂ, ਰਾਤਾਂ ਨੂੰ ਬਹਿਮਾਨਣੀਆਂ। ਮੱਘਰ ਨੂੰ ਗਲ ਲਾਉਂਦੇ ਹਾਂ, ਕੋਟ ਸਵੈਟਰ ਪਾਉਂਦੇ ਹਾਂ। ਪੋਹ ਵਿੱਚ ਪਾਲਾ ਖੇਸੀ ਦਾ, ਧੂਣੀਆਂ ਲਾ ਲਾ ਸੇਕੀ ਦਾ। ਮਾਘ ਨਜ਼ਾਰੇ ਧੁੱਪਾਂ ਦੇ, ਪੱਤੇ ਝੜਦੇ ਰੁੱਖਾਂ ਦੇ। ਫੱਗਣ ਫੁੱਲ ਖਿਡਾਉਂਦਾ ਹੈ, ਸਭ ਦੇ ਮਨ ਨੂੰ ਭਾਉਂਦਾ ਹੈ। ਬਾਰਾਂਮਾਂਹ ਪੜ੍ਹਦੇ ਜਾਓ, ਗੱਲ ਸਿਆਣੀ ਕਰਦੇ ਜਾਓ। Thank you.
ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨਪ੍ਰੀਤ ਕੌਰ ਹੈ। ਮੈਂ 10ਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਮੇਰਾ ਪਿੰਡ। ਮੇਰੇ ਪਿੰਡ ਵਿੱਚ ਇੱਕ ਸਰਕਾਰੀ ਹਾਈ ਸਕੂਲ ਹੈ। ਮੇਰੇ ਪਿੰਡ ਵਿੱਚ ਇੱਕ ਡਿਸਪੈਂਸਰੀ ਹੈ, ਜਿੱਥੇ ਲੋਕ ਆਪਣਾ ਇਲਾਜ ਕਰਵਾਉਣ ਲਈ ਆਉਂਦੇ ਹਨ। ਮੇਰੇ ਪਿੰਡ ਵਿੱਚ ਇੱਕ ਸੱਥ ਹੈ, ਜਿੱਥੇ ਪੁਰਾਣੇ ਬਜ਼ੁਰਗ ਬੈਠ ਕੇ ਆਪਣੀਆਂ ਗੱਲਾਂ ਸਾਂਝੀਆਂ ਕਰਦੇ ਹਨ। ਮੇਰੇ ਪਿੰਡ ਵਿੱਚ ਇੱਕ ਖੂਹ ਹੈ, ਜਿੱਥੇ ਸਾਡੀ ਪੰਜਾਬੀ ਮੁਟਿਆਰਾਂ ਪਾਣੀ ਭਰਨ ਲਈ ਆਉਂਦੀਆਂ ਹਨ। ਮੇਰੇ ਪਿੰਡ ਵਿੱਚ ਬਹੁਤ ਹੀ ਪੜ੍ਹੇ ਲਿਖੇ ਨੌਜਵਾਨ ਹਨ ਤੇ ਮੇਰੇ ਪਿੰਡ ਵਿੱਚ ਬਹੁਤ ਪੱਕੀਆਂ ਸੜਕਾਂ ਹਨ ਅਤੇ ਮੇਰੇ ਪਿੰਡ ਵਿੱਚ ਪੱਕੇ ਘਰ ਹਨ। Thanks.
ਸਤਿਕਾਰਯੋਗ ਮੁੱਖ ਅਧਿਆਪਕ ਅਤੇ ਅਧਿਆਪਕ ਸਾਹਿਬਾਨ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਪ੍ਰੇਮ ਰਾਮ, 9ਵੀਂ ਕਲਾਸ ਦਾ ਵਿਦਿਆਰਥੀ ਹਾਂ। ਅੱਜ ਸਰਕਾਰੀ ਹਾਈ ਸਕੂਲ ਵਿਖੇ ਸਾਡੀ ਮਾਂ ਬੋਲੀ ਪੰਜਾਬੀ ਦਾ ਮੇਲਾ ਲੱਗਿਆ ਹੈ, ਜਿਸ ਵਿੱਚ ਸਾਨੂੰ ਗਤੀਵਿਧੀ ਮਿਲੀ ਹੈ ਕਾਰਕ ਅਤੇ ਕਿਸਮਾਂ। ਕਾਰਕ, ਕਾਰਕ ਕੀ ਹੁੰਦਾ ਹੈ? ਕਾਰਕ ਨਾਮ ਜਾਂ ਪੜਨਾਂਵ ਦਾ ਸੰਬੰਧ, ਜੋ ਸੰਬੰਧ ਕਿਰਿਆ ਨਾਲ ਕਰਾਵੇ, ਉਸ ਨੂੰ ਕਾਰਕ ਕਿਹਾ ਜਾਂਦਾ ਹੈ। ਅੱਗੇ ਕਾਰਕ ਅੱਠ ਪ੍ਰਕਾਰ ਦਾ ਹੁੰਦਾ ਹੈ: ਕਰਤਾ ਕਾਰਕ, ਕਰਨ ਕਾਰਕ, ਕਰਮ ਕਾਰਕ, ਸੰਪਰਦਾਨ ਕਾਰਕ, ਅਧਿਕਰਨ ਕਾਰਕ, ਸੰਬੰਧ ਕਾਰਕ, ਅਪਰਦਾਨ ਕਾਰਕ, ਸੰਬੋਧਨ ਕਾਰਕ। ਕਰਤਾ ਕਾਰਕ ਕੀ ਹੁੰਦਾ ਹੈ? ਕਰਤਾ ਕਾਰਕ ਉਹ ਕਾਰਕ ਹੁੰਦਾ ਹੈ ਜੋ ਵਾਕ ਦੇ ਆਰੰਭ ਵਿੱਚ ਹੋਵੇ, ਉਸ ਨੂੰ ਕਰਤਾ ਕਾਰਕ ਕਹਿੰਦੇ ਹਨ। ਜਿਵੇਂ ਉਹ ਦੁੱਧ ਪੀ ਰਿਹਾ ਹੈ। ਉਹ ਦੁੱਧ ਪੀ ਰਿਹਾ ਹੈ, ਕੌਣ ਪੀ ਰਿਹਾ? ਉਹ, ਜਾਂ ਕੋਈ ਬੱਚਾ ਦੁੱਧ ਪੀ ਰਿਹਾ। ਅੱਗੇ ਆਪਣੇ ਕੋਲ ਹੈ ਜੀ ਕਰਮ ਕਾਰਕ। ਕਰਮ ਕਾਰਕ ਉਹ ਕਾਰਕ ਹੁੰਦਾ ਹੈ ਜੋ ਕਰਤਾ ਕਾਰਕ ਦੇ ਬਾਅਦ ਵਿੱਚ ਆਵੇ, ਉਸ ਨੂੰ ਕਰਮ ਕਾਰਕ ਕਹਿੰਦੇ ਹਨ। ਬੱਚੇ ਨੇ ਕਿਤਾਬ ਪੜ੍ਹੀ। ਬੱਚੇ ਨੇ ਪੜ੍ਹੀ, ਕੀ ਪੜ੍ਹੀ ਜੀ? ਕਿਤਾਬ ਪੜ੍ਹੀ।
ਅੱਗੇ ਆਪਣੇ ਕੋਲ ਹੈ ਜੀ ਕਰਨ ਕਾਰਕ। ਕਰਨ ਕਾਰਕ ਉਹ ਕਾਰਕ ਹੁੰਦਾ ਹੈ ਜਿਸ ਸਾਧਨ ਰਾਹੀਂ ਅਸੀਂ ਕਿਸੇ ਰੁਜ਼ਗਾਰ ਜਾ ਰਹੇ ਹਾਂ। ਉਹ ਕਾਰ ਰਾਹੀਂ ਦਿੱਲੀ ਗਿਆ। ਉਹ ਦਿੱਲੀ ਗਿਆ, ਕਿਸ ਰਾਹੀਂ? ਕਾਰ ਰਾਹੀਂ। ਕਾਰ ਇੱਕ ਕੀ ਹੈ ਜੀ? ਸਾਧਨ ਹੈ ਜੀ। ਅੱਗੇ ਆਪਣੇ ਕੋਲ ਹੈ ਜੀ ਅਧਿਕਰਨ ਕਾਰਕ। ਅਧਿਕਰਨ ਕਾਰਕ ਉਹ ਹੁੰਦਾ ਹੈ ਜੋ ਕਿਸੇ ਨੂੰ ਅਲੱਗ ਕਰ ਦੇਵੇ। ਉਹ ਥੱਲੇ ਚਲਾ ਗਿਆ। ਉਹ ਚਲਾ ਗਿਆ, ਕਿੱਥੇ ਚਲਾ ਗਿਆ? ਥੱਲੇ। ਉਹ ਇੱਕ ਅਲੱਗ ਹੋ ਗਿਆ। ਅੱਗੇ ਆਪਣੇ ਕੋਲ ਹੈ ਜੀ ਸੰਬੋਧਨ ਕਾਰਕ। ਸੰਬੋਧਨ ਕਾਰਕ ਉਹ ਹੁੰਦਾ ਹੈ ਜੋ ਕਿਸੇ ਨੂੰ ਸੰਬੋਧਨ ਕਰੇ। ਮੁੰਡਿਆ, ਮੇਰੀ ਗੱਲ ਸੁਣ ਕੇ ਜਾ। ਮੇਰੀ ਗੱਲ ਸੁਣ ਕੇ ਜਾ। ਉਹ ਕਿਸ ਨੂੰ ਸੰਬੋਧਨ ਕਰ ਰਿਹਾ ਹੈ? ਉਹ ਮੁੰਡਿਆਂ ਨੂੰ ਸੰਬੋਧਨ ਕਰ ਰਿਹਾ ਹੈ। ਅੱਗੇ ਅਪਾਦਾਨ ਕਾਰਕ। ਅਪਾਦਾਨ ਕਾਰਕ ਉਹ ਹੁੰਦਾ ਹੈ ਜੋ ਕਿਸੇ ਨੂੰ ਚਲਾ ਗਿਆ, ਜਿਵੇਂ ਉਹ ਇੱਥੋਂ ਹੁਣੇ ਗਿਆ ਹੈ। ਉਹ ਹੁਣੇ ਗਿਆ ਹੈ, ਕਿੱਥੋਂ? ਇੱਥੋਂ ਹੁਣੇ ਗਿਆ ਹੈ। ਅੱਗੇ ਆਪਣੇ ਕੋਲ ਹੈ ਜੀ ਸੰਬੰਧ ਕਾਰਕ। ਸੰਬੰਧ ਕਾਰਕ ਉਹ ਕਾਰਕ ਹੁੰਦਾ ਹੈ ਜੋ ਕਿਸੇ ਦਾ ਸੰਬੰਧ ਕਰੇ, ਉਸ ਨੂੰ ਸੰਬੰਧ ਕਾਰਕ ਕਹਿੰਦੇ ਨੇ, ਜਾਂ ਕੋਈ ਨਿੱਜੀ ਜਾਇਦਾਦ, ਮਾਲਕੀ ਜਾਇਦਾਦ ਦਾ ਹੋਵੇ। ਜਿਵੇਂ ਉਹ ਮੇਰੇ ਚਾਚੇ ਦਾ ਮੁੰਡਾ ਹੈ। ਉਹ ਚਾਚੇ ਦਾ ਮੁੰਡਾ ਹੈ, ਕਿਸ ਦੇ? ਮੇਰੇ ਚਾਚੇ ਦਾ ਮੁੰਡਾ ਹੈ। ਅੱਗੇ ਆਪਣੇ ਕੋਲ ਹੈ ਜੀ ਸੰਪਰਦਾਨ ਕਾਰਕ। ਸੰਪਰਦਾਨ ਕਾਰਕ ਉਹ ਹੁੰਦਾ ਹੈ ਜੋ ਕਿਸੇ ਨੂੰ ਭੇਟ ਕਰਦਾ ਹੋਵੇ ਜਾਂ ਕਿਸੇ ਨੂੰ ਦੇਣਾ ਹੋਵੇ। ਉਹ ਬਗੀਚੇ ਨੂੰ ਪਾਣੀ ਦੇ ਰਿਹਾ ਹੈ। ਉਹ ਪਾਣੀ ਦੇ ਰਿਹਾ ਕਿਸ ਨੂੰ? ਬਗੀਚੇ ਨੂੰ। ਉਹ ਬਗੀਚੇ ਨੂੰ ਭੇਟ ਕਰ ਰਿਹਾ। ਇਹ ਆਪਣੇ ਕੋਲ ਕਾਰਕ ਅਤੇ ਕਾਰਕ ਦੀਆਂ ਕਿਸਮਾਂ ਹਨ। ਧੰਨਵਾਦ ਜੀ।
ਸਤਿਕਾਰਯੋਗ ਮੁੱਖ ਅਧਿਆਪਕ, ਅਧਿਆਪਕ ਸਾਹਿਬਾਨ ਤੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਪਲਕਪ੍ਰੀਤ ਕੌਰ ਹੈ। ਮੈਂ ਸੱਤਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੀ ਸਹੇਲੀ ਦਾ ਨਾਮ ਹੁਸਨਪ੍ਰੀਤ ਕੌਰ ਹੈ। ਮੈਂ ਤੁਹਾਨੂੰ ਟ੍ਰੈਫਿਕ ਨਿਯਮਾਂ ਬਾਰੇ ਜਾਣਕਾਰੀ ਦੇਣ ਜਾ ਰਹੀ ਹਾਂ, ਜਿਸ ਵਿੱਚ ਲਾਲ ਬੱਤੀ ਸਾਨੂੰ ਰੁਕਣ ਦਾ ਸੰਕੇਤ ਦਿੰਦੀ ਹੈ, ਪੀਲੀ ਬੱਤੀ ਸਾਨੂੰ ਇੰਤਜ਼ਾਰ ਕਰਨ ਦਾ ਸੰਕੇਤ ਦਿੰਦੀ ਹੈ, ਹਰੀ ਬੱਤੀ ਸਾਨੂੰ ਚੱਲਣ ਦਾ ਸੰਕੇਤ ਦਿੰਦੀ ਹੈ। ਸਾਨੂੰ ਸੜਕ ਉੱਤੇ ਚੱਲਦੇ ਹੋਏ ਇਹਨਾਂ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਧੰਨਵਾਦ।
ਸਤਿਕਾਰਯੋਗ ਮੁੱਖ ਅਧਿਆਪਕ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਦੋਸਤੋ, ਆਪ ਸਭ ਜੀ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨਪ੍ਰੀਤ ਹੈ। ਮੈਂ ਛੇਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੀ ਦੋਸਤ ਦਾ ਨਾਮ ਕੋਮਲਦੀਪ ਹੈ। ਅੱਜ ਮੈਂ ਤੁਹਾਨੂੰ ਰਸੋਈ ਦੇ ਮਸਾਲਿਆਂ ਬਾਰੇ ਜਾਣਕਾਰੀ ਦੇ। ਇਲਾਇਚੀ। ਇਲਾਇਚੀ ਬਹੁਤ ਮਹਿੰਗੀ ਹੁੰਦੀ ਹੈ। ਇਸ ਦੀ ਵਰਤੋਂ ਸ਼ਰਬਤ ਅਤੇ ਮਿਠਾਈਆਂ ਬਣਾਉਣ ਲਈ ਕੀਤੀ ਜਾਂਦੀ ਹੈ। ਸੌਂਫ, ਇਸ ਦੀ ਵਰਤੋਂ ਢਿੱਡ ਪੀੜ ਹਟਾਉਣ ਲਈ ਕੀਤੀ ਜਾਂਦੀ ਹੈ। ਅਜਵਾਇਣ, ਇਸ ਦੀ ਵਰਤੋਂ ਹਕੀਮ ਦਵਾਈਆਂ ਬਣਾਉਣ ਲਈ ਕੀਤੀ ਜਾਂਦੀ ਹੈ। ਪੁਦੀਨਾ, ਇਸ ਦੀ ਵਰਤੋਂ ਚਟਨੀ ਬਣਾਉਣ ਲਈ ਕੀਤੀ ਜਾਂਦੀ ਹੈ। ਅਮਚੂਰ, ਇਹ ਖੱਟਾ ਹੁੰਦਾ ਹੈ। ਇਸ ਦੀ ਵਰਤੋਂ ਖਾਣਾ ਸਵਾਦ ਬਣਾਉਣ ਲਈ ਕੀਤੀ ਜਾਂਦੀ ਹੈ। ਅਨਾਰਦਾਨਾ, ਇਹ ਕਸ਼ਮੀਰ ਤੋਂ ਆਇਆ। ਇਸ ਦੀ ਵਰਤੋਂ ਚਟਨੀ ਨੂੰ ਸਵਾਦ ਬਣਾਉਣ ਲਈ ਕੀਤੀ ਜਾਂਦੀ ਹੈ। ਧੰਨਵਾਦ।
ਅਧਿਆਪਕ ਸਾਹਿਬਾਨ ਤੇ ਮੇਰੇ ਪਿਆਰੇ ਦੋਸਤੋ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਰਕਾਰੀ ਹਾਈ ਸਕੂਲ ਨਵਾਂਗਾਂਵ ਵਿਖੇ ਹੋ ਰਹੇ ਪੰਜਾਬੀ ਮੇਲਾ ਵਿੱਚ ਮੇਰੀ ਗਤੀਵਿਧੀ ਦਾ ਨਾਮ ਹੈ ਪੰਜਾਬੀ ਦੀਆਂ ਉਪਬੋਲੀਆਂ। ਪੰਜਾਬੀ ਦੀਆਂ ਉਪਬੋਲੀਆਂ ਨੇ ਮਾਝੀ, ਪੁਆਧੀ, ਮਲਵਈ, ਪੋਠੋਹਾਰੀ, ਦੁਆਬੀ, ਮੁਲਤਾਨੀ ਤੇ ਡੋਗਰੀ। ਜਿਹੜੇ ਇਹਨਾਂ ਦੇ ਬੋਲਣ ਵਾਲੇ ਸਥਾਨ ਨੇਗੇ, ਉਹ ਹੈਗੇ ਨੇ ਮਾਝੀ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਪਾਕਿਸਤਾਨ ਆਦਿ ਵਿੱਚ ਬੋਲੀ ਜਾਂਦੀ ਹੈ। ਪੁਆਂਦੀ ਹੈ ਜਿਹੜੀ, ਉਹ ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੇ ਪਟਿਆਲੇ ਦੇ ਕੁਝ ਹਿੱਸੇ ਵਿੱਚ ਬੋਲੀ ਜਾਂਦੀ ਹੈ। ਮਲਵਈ ਭਾਸ਼ਾ ਸਾਡੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਮਲਵਈ ਭਾਸ਼ਾ ਬੋਲੀ ਜਾਂਦੀ ਹੈ। ਲੁਧਿਆਣਾ, ਮਾਨਸਾ, ਮੁਕਤਸਰ, ਫਰੀਦਕੋਟ, ਫਾਜ਼ਿਲਕਾ ਆਦਿ ਵਿੱਚ ਮਲਵਈ ਬੋਲੀ ਜਾਂਦੀ ਹੈ। ਪੋਠੋਹਾਰੀ ਪਾਕਿਸਤਾਨ ਦੀ ਭਾਸ਼ਾ ਹੈ। ਇਹ ਪਾਕਿਸਤਾਨ, ਜੇਹਲਮ, ਰਾਵਲਪਿੰਡੀ ਤੇ ਕੈਮਲਪੁਰ ਆਦਿ ਵਿੱਚ ਬੋਲੀ ਜਾਂਦੀ ਹੈ। ਦੁਆਬੀ ਦੋ ਦਰਿਆਵਾਂ ਦੇ ਵਿਚਕਾਰਲੇ ਇਲਾਕੇ ਜਿਵੇਂ ਕਿ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਤੇ ਸ਼ਹੀਦ ਭਗਤ ਸਿੰਘ ਨਗਰ ਆਦਿ ਵਿੱਚ ਬੋਲੀ ਜਾਂਦੀ ਹੈ। ਮੁਲਤਾਨੀ ਬਹਾਵਲਪੁਰ, ਮੁਲਤਾਨ, ਝੰਗ ਤੇ ਡੇਰਾ ਗਾਜ਼ੀ ਖਾਂ ਆਦਿ ਵਿੱਚ ਬੋਲੀ ਜਾਂਦੀ ਹੈ। ਡੋਗਰੀ ਪਹਾੜੀ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ, ਜੰਮੂ ਕਸ਼ਮੀਰ, ਕਾਂਗੜਾ ਤੇ ਹਿਮਾਚਲ ਪ੍ਰਦੇਸ਼ ਆਦਿ।
ਸਤਿਕਾਰਯੋਗ ਮੁੱਖ ਅਧਿਆਪਕ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਊਸ਼ਾ ਹੈ ਅਤੇ ਮੇਰੀ ਸਹੇਲੀਆਂ ਦਾ ਨਾਮ ਆਸ਼ਾ ਅਤੇ ਨਿਸ਼ਾ ਹੈ। ਮੇਰਾ ਅੱਜ ਦਾ ਟੌਪਿਕ ਹੈ ਪੜਨਾਂਵ। ਪੜਨਾਂਵ ਕੀ ਹੁੰਦਾ? ਪੜਨਾਂਵ ਉਹ ਹੁੰਦਾ ਜੋ ਆਮ ਨਾਮ ਲਈ ਵਰਤਿਆ ਜਾਂਦਾ, ਜੋ ਕਿ ਕਿਸੇ ਥਾਂ ਜਾਂ ਵਸਤੂ ਆਦਿ ਦਾ ਬੋਧ ਕਰਾਉਣ ਲਈ ਵਰਤਿਆ। ਇਹ ਛੇ ਪ੍ਰਕਾਰ ਦੇ ਹੁੰਦੇ ਹਨ: ਨਿਜਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ, ਪ੍ਰਸ਼ਨਵਾਚਕ ਨਾਂਵ, ਅਨਿਸ਼ਚੈਵਾਚਕ ਪੜਨਾਂਵ, ਪੁਰਖਵਾਚਕ ਪੜਨਾਂਵ ਅਤੇ ਸੰਬੰਧਵਾਚਕ ਨਾਂਵ। ਆਪਾਂ ਪਹਿਲਾਂ ਗੱਲ ਕਰਾਂਗੇ ਨਿਜਵਾਚਕ ਪੜਨਾਂਵ। ਨਿਜਵਾਚਕ ਪੜਨਾਂਵ ਉਹ ਹੁੰਦਾ ਹੈ ਜੋ ਕਿਸੇ ਵਾਕ ਨਾਲ ਆ ਕੇ ਉਸਦੀ ਨਿੱਜਤਾ ਨੂੰ ਪ੍ਰਗਟ ਕਰ, ਜਿਵੇਂ ਕਿ ਖੁਦ, ਆਪ, ਆਪਣਾ, ਜਿਵੇਂ ਕਿ ਮੈਂ ਆਪ ਆਪਣਾ ਕੰਮ ਪੂਰਾ ਕੀਤਾ। ਅਤੇ ਨਿਸ਼ਚੈਵਾਚਕ ਪੜਨਾਂਵ ਉਹ ਹੁੰਦਾ ਹੈ ਜਿਸ ਦੇ ਬਾਰੇ ਅਸੀਂ ਸ਼ੋਰ ਹਾਂ, ਜਿਵੇਂ ਕਿ ਇਹ ਗੀਤ ਗਾ ਰਿਹਾ, ਸ਼ੋਰ ਹੈ ਕਿ ਸਾਨੂੰ ਇਹ ਗੀਤ ਗਾ ਰਿਹਾ ਹੈ। ਪ੍ਰਸ਼ਨਵਾਚਕ ਪੜਨਾਂਵ। ਪ੍ਰਸ਼ਨਵਾਚਕ ਪੜਨਾਂਵ ਉਹ ਹੁੰਦਾ ਜਿਸ ਵਿੱਚ ਅਸੀਂ ਕਿਸੇ ਨੂੰ ਪ੍ਰਸ਼ਨ ਪੁੱਛਦੇ ਹਾਂ, ਜਿਵੇਂ ਕਿ ਕੌਣ ਗੀਤ ਗਾ ਰਿਹਾ ਹੈ। ਇਸ ਵਿੱਚ ਪ੍ਰਸ਼ਨ ਹੈ ਕਿ ਕੌਣ ਗੀਤ ਗਾ ਰਿਹਾ ਹੈ। ਅਤੇ ਇਹ ਨਿਸ਼ਚੈਵਾਚਕ ਪੜਨਾਂਵ। ਅਨਿਸ਼ਚੈਵਾਚਕ ਪੜਨਾਂਵ ਸਾਨੂੰ ਸ਼ੋਰ ਨਹੀਂ ਹੁੰਦਾ, ਜਿਵੇਂ ਕਿ ਕੋਈ ਗੀਤ ਗਾ ਰਿਹਾ, ਕੋਈ ਗੀਤ ਗਾ ਰਿਹਾ, ਪਰ ਸਾਨੂੰ ਇਹ ਨਹੀਂ ਪਤਾ ਕਿ ਕੌਣ ਗੀਤ ਗਾ ਰਿਹਾ ਹੈ। ਪੁਰਖਵਾਚਕ ਪੜਨਾਂਵ, ਇਹ ਤਿੰਨ ਪ੍ਰਕਾਰ ਦੇ ਹੁੰਦੇ: ਉੱਤਮ ਪੁਰਖ, ਮੱਧਮ ਪੁਰਖ ਤੇ ਅਨਿਆ ਪੁਰਖ। ਉੱਤਮ ਪੁਰਖ, ਉੱਤਮ ਪੁਰਖ ਉਹ ਹੁੰਦਾ ਜਿਵੇਂ ਕਿ ਮੈਂ ਗਾਣਾ ਗਾ ਰਹੀ ਹਾਂ, ਮੈਂ ਗਾਣਾ ਗਾ ਰਹੀ ਹਾਂ। ਅਤੇ ਉੱਤਮ ਪੁਰਖ, ਮੱਧਮ ਪੁਰਖ, ਜਿਵੇਂ ਕਿ ਆਪਾਂ ਕਿਸੇ ਦੇ ਨਾਲ ਗੱਲ ਕਰ ਰਹੇ ਵੀ ਤੂੰ ਕਿੱਥੇ ਗਿਆ ਸੀ। ਅਤੇ ਅਨਿਆ ਪੁਰਖ, ਆਪਾਂ ਕਿਸੇ ਤੀਜੇ ਬੰਦੇ ਦੀ ਗੱਲ ਕਰ ਰਹੇ, ਜਿਵੇਂ ਕਿ ਉਹ ਉੱਥੇ ਜਾਣਗੇ, ਉਹਨਾਂ ਨੇ ਅੱਜ ਖਾਣਾ ਖਾਇਆ। ਅਤੇ ਸੰਬੰਧਵਾਚਕ ਉਹ ਹੁੰਦਾ ਜੋ ਵਾਕ ਵਿੱਚ ਆ ਕੇ ਉਸਦਾ ਸੰਬੰਧ ਦੱਸੇ, ਜਿਵੇਂ ਕਿ ਜੋ ਕਰੇਗਾ ਸੋ ਭਰੇਗਾ। ਧੰਨਵਾਦ।
ਮੁੱਖ ਅਧਿਆਪਕ ਸਾਹਿਬ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਦੋਸਤੋ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੁਖਪ੍ਰੀਤ ਦੇਵੀ, ਨੌਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੀ ਦੋਸਤ ਦਾ ਨਾਮ ਰਮਨਪ੍ਰੀਤ ਕੌਰ ਹੈ। ਮੈਂ ਅੱਜ ਪੰਜਾਬੀ ਵਿਰਸੇ ਬਾਰੇ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦੀ ਹਾਂ।
ਵਿਸ਼ਾ ਸੂਚੀ: ਪੰਜਾਬੀ ਵਿਰਸਾ, ਪੰਜਾਬ ਦਾ ਨਾਮਕਰਨ, ਚਰਿੱਤਰ, ਨਾਚ। ਪੰਜਾਬੀ ਵਿਰਸਾ। ਪੰਜਾਬੀ ਵਿਰਸਾ ਤੋਂ ਭਾਵ ਪੰਜਾਬੀ ਲੋਕ ਦੁਆਰਾ ਸਰਜਿਆ ਵਿਸ਼ੇਸ਼ ਵਿਸ਼ੇਸ਼ ਜੀਵਨ ਜਾਂਚ ਅਤੇ ਪੰਜਾਬੀ ਲੋਕਾਂ ਦਾ ਪਹਿਰਾਵਾ, ਰਹਿਣ ਸਹਿਣ ਅਤੇ ਇਹਨਾਂ ਦੀ ਵਿਸ਼ੇਸ਼ ਬੋਲੀ ਆਦਿ ਆਦਿ ਨਾਲ ਭਰਪੂਰ ਹੈ। ਪੰਜਾਬ ਦਾ ਨਾਮਕਰਨ। ਪੰਜਾਬ ਦਾ ਨਾਮਕਰਨ 26 ਨਵੰਬਰ 1966 ਈਸਵੀ ਵਿੱਚ ਹੋਇਆ। ਚਰਿੱਤਰ। ਪੰਜਾਬ ਦੇ ਲੋਕ ਉੱਚੇ ਸੁੱਚੇ ਸੁਭਾਅ ਦੇ ਹਨ। ਉਹ ਘਰ ਆਏ ਮਹਿਮਾਨ ਦੀ ਸੇਵਾ ਕਰਦੇ ਹਨ ਅਤੇ ਮੌਤ ਨਾਲ ਮਖੌਲਾਂ ਕਰਦੇ ਹਨ। ਪੰਜਾਬ ਦਾ ਨਾਚ।
ਨਾਚ। ਪੰਜਾਬੀ ਸੱਭਿਆਚਾਰ ਅਤੇ ਪੰਜਾਬ ਦੇ ਲੋਕਾਂ ਦੇ ਲੰਮੇ ਇਤਿਹਾਸ ਦੇ ਕਾਰਨ ਇੱਥੇ ਬਹੁਤ ਸਾਰੇ ਨਾਚ ਕੀਤੇ ਜਾ ਸਕਦੇ ਹਨ, ਜੋ ਆਮ ਤੌਰ 'ਤੇ ਕਿਸੇ ਜਸ਼ਨ ਜਾਂ ਵਿਆਹ ਦੇ ਮੌਕੇ 'ਤੇ ਕੀਤੇ ਜਾਂਦੇ ਹਨ। ਇੱਥੇ ਮਰਦਾਂ ਦੇ ਨਾਚ ਭੰਗੜਾ ਤੋਂ ਲੈ ਕੇ ਔਰਤਾਂ ਦੇ ਨਾਚ ਝੂਮਰ ਅਤੇ ਗਿੱਧਾ ਆਦਿ ਵੀ ਇਸ ਪੰਜਾਬ ਦੇ ਨਾਚ ਹੀ ਹਨ।
ਧੰਨਵਾਦ।
ਧੰਨਵਾਦ।
ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਪ੍ਰਿੰਸਦੀਪ ਸਿੰਘ ਹੈ। ਮੈਂ 10ਵੀਂ ਜਮਾਤ ਦਾ ਵਿਦਿਆਰਥੀ ਹਾਂ। ਮੇਰੇ ਦੋਸਤ ਦਾ ਨਾਮ ਮਨਜੋਤ ਅਤੇ ਪ੍ਰਿੰਸ ਹੈ। ਅਸੀਂ ਅੱਜ ਤੁਹਾਨੂੰ ਵਿਸਰਾਮ ਚਿੰਨ੍ਹਾਂ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ। ਪਹਿਲਾ ਹੈ ਡੰਡੀ। ਇਹ ਪੂਰਨ ਵਿਸਰਾਮ ਚਿੰਨ੍ਹ ਹੈ। ਇਹ ਸਧਾਰਨ ਵਾਕ ਦੇ ਅੰਤ ਵਿੱਚ ਵਰਤਿਆ ਜਾਂਦਾ ਹੈ, ਜਿਵੇਂ ਕਿ ਹਰਜੀਤ ਸਕੂਲ ਜਾ ਰਿਹਾ ਹੈ ਤੇ ਪਿੱਛੇ ਡੰਡੀ। ਵਿਸਮਿਕ ਚਿੰਨ੍ਹ। ਇਹ ਉਹ ਸ਼ਬਦ ਹੈ ਜਿਹੜੇ ਸ਼ਬਦਾਂ ਦੇ ਪਿੱਛੇ ਮਨ ਦੇ ਭਾਵ, ਜਿਵੇਂ ਕਿ ਖੁਸ਼ੀ, ਗਮੀ ਜਾਂ ਹੈਰਾਨੀ ਦਾ ਪ੍ਰਗਟ ਕਰਦੇ ਹਨ, ਉਹਨਾਂ ਦੇ ਪਿੱਛੇ ਵਿਸਮਿਕ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਕਿ ਵਾਹ ਔਰ ਵਿਸਮਿਕ ਚਿੰਨ੍ਹ ਵੀ ਕਿੰਨਾ ਸੋਹਣਾ ਫੁੱਲ ਹੈ। ਬਿੰਦੀ ਕਾਮਾ। ਬਿੰਦੀ ਕਾਮੇ ਦੀ ਵਰਤੋਂ ਜ਼ਿਆਦਾ ਨਹੀਂ ਹੁੰਦੀ। ਜੋੜਨੀ। ਇਹ ਆਮ ਸ਼ਬਦਾਂ ਨੂੰ ਆਪਸ ਵਿੱਚ ਜੋੜਨ ਲਈ ਕੀਤੀ ਜਾਂਦੀ ਹੈ, ਜਿਵੇਂ ਕਿ ਰੋਟੀ ਰੋਟੀ ਪਾਣੀ, ਮਾਤਾ ਪਿਤਾ, ਨਾਨਾ ਨਾਨੀ। ਦੁਬਿੰਦੀ ਡੈਸ਼। ਦੁਬਿੰਦੀ ਡੈਸ਼ ਦੀ ਵਰਤੋਂ ਕਿਸੇ ਸ਼ਬਦਾਂ ਦੀ ਵਿਆਖਿਆ ਦੇਣ ਦਾ ਉਦਾਹਰਨ ਦੇਣ ਤੋਂ ਪਹਿਲਾਂ ਕੀਤੀ ਜਾਂਦੀ ਹੈ, ਜਿਵੇਂ ਕਿ ਉਦਾਹਰਨ ਲਈ ਦੋ ਬਿੰਦੀ ਡੈਸ਼ ਪਟਿਆਲਾ ਕੌਮਾ ਔਰ ਅੰਮ੍ਰਿਤਸਰ ਕੌਮਾ ਔਰ ਜਲੰਧਰ ਔਰ ਕਾਮਾ। ਇਸ ਦੀ ਵਰਤੋਂ ਵਾਕ ਵਿੱਚ ਥੋੜ੍ਹਾ ਜਿਹਾ ਬਦਲਾਵ ਕਰਨ ਲਈ ਕੀਤੀ ਜਾਂਦੀ ਹੈ, ਜਿਵੇਂ ਕਿ ਰਾਮ ਕੌਮਾ ਸ਼ਾਮ ਕੌਮਾ ਅਤੇ ਸਮੀਰ ਪਿਕਨਿਕ ਮਨਾਉਣ ਗਏ। ਪ੍ਰਸ਼ਨ ਚਿੰਨ੍ਹ। ਜਿਸ ਵਾਕ ਵਿੱਚ ਕੋਈ ਪ੍ਰਸ਼ਨ ਪੁੱਛਿਆ ਜਾਵੇ, ਉੱਥੇ ਪ੍ਰਸ਼ਨ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਕਿ ਤੁਸੀਂ ਕਿੱਥੇ ਜਾ ਰਹੇ ਹੋ, ਪਿੱਛੇ ਕੁਐਸਚਨ ਮਾਰਕ। ਡੈਸ਼। ਡੈਸ਼ ਵੇਖਣ ਨੂੰ ਜੋੜਨੀ ਜਿਹਾ ਲੱਗਦਾ ਹੈ, ਪਰ ਇਸ ਦੀ ਲੰਬਾਈ ਜੋੜਨੀ ਨਾਲੋਂ ਕੁਝ ਵੱਧ ਹੈ ਤੇ ਇਹ ਉਹਨਾਂ ਸ਼ਬਦਾਂ ਦੇ ਪਿੱਛੇ ਲੱਗਦਾ ਹੈ ਜਿਹੜੇ ਕੁਝ ਵਾਧੂ ਗੱਲ ਨੂੰ ਸਪਸ਼ਟ ਕਰਦੇ ਹਨ, ਜਿਵੇਂ ਕਿ ਸਾਡੀ ਬਗੀਚੀ ਵਿੱਚ ਫਲ ਕੌਮਾ ਫੁੱਲ, ਸਬਜ਼ੀਆਂ ਜੋ ਵੀ ਬੀਜਿਆ ਜਾਵੇ, ਡੈਸ਼ ਸਾਰਾ ਕੁਝ ਵਧੀਆ ਹੁੰਦਾ। ਧੰਨਵਾਦ।
ਸਤਿਕਾਰਯੋਗ ਮੁੱਖ ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸਿਮਰਨਜੀਤ ਕੌਰ ਹੈ। ਮੈਂ 10ਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੇਰਾ ਪੰਜਾਬੀ ਦਾ ਵਿਸ਼ਾ ਫੁਲਕਾਰੀ। ਫੁਲਕਾਰੀ ਇੱਕ ਤਰ੍ਹਾਂ ਦੀ ਕਢਾਈ ਹੁੰਦੀ ਹੈ ਜੋ ਚੁੰਨੀਆਂ ਦੁਪੱਟਿਆਂ ਉੱਤੇ ਹੱਥਾਂ ਰਾਹੀਂ ਕੀਤੀ ਜਾਂਦੀ ਹੈ। ਫੁਲਕਾਰੀ ਸ਼ਬਦ ਫੁੱਲ ਅਤੇ ਕਾਰੀ ਤੋਂ ਬਣਿਆ ਹੈ, ਜਿਸ ਦਾ ਮਤਲਬ ਹੈ ਫੁੱਲਾਂ ਦੀ ਕਾਰੀਗਰੀ। ਪਹਿਲਾਂ ਪਹਿਲ ਇਹ ਸ਼ਬਦ ਹਰ ਤਰ੍ਹਾਂ ਦੀ ਬੁਣਾਈ ਕਢਾਈ ਲਈ ਵਰਤਿਆ ਜਾਂਦਾ ਸੀ, ਪਰ ਬਾਅਦ ਵਿੱਚ ਇਹ ਸ਼ਾਲਾਂ ਅਤੇ ਸਿਰ ਤੇ ਲੈਣ ਵਾਲੀਆਂ ਚੁੰਨੀਆਂ ਲਈ ਚਾਦਰਾਂ ਲਈ ਰਾਖਵਾਂ ਹੋ ਗਿਆ। ਅੱਜ ਕੱਲ੍ਹ ਫੁਲਕਾਰੀ ਦੀ ਬਹੁਤ ਮਹੱਤਤਾ ਹੈ। ਹਰ ਛੋਟੇ ਵੱਡੇ ਪ੍ਰੋਗਰਾਮ ਵਿੱਚ ਫੁਲਕਾਰੀ ਲਈ ਜਾਂਦੀ ਹੈ। ਧੰਨਵਾਦ।